ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ। ਪਸ਼ੂ ਬਾਈ ਕੋਲੇ ਸਾਰੇ ਚੰਗੇ ਆ, ਤਿੰਨ ਪਸ਼ੂ ਬਈ ਤਿੰਨੇ ਹੀ ਚੰਗੇ ਆ। ਇਹਨਾਂ ਵਿੱਚੋਂ ਆ ਮੱਝ ਜਿਹੜੀ ਬਾਈ ਨੇ ਵਿਕਾਊ ਕਰੀ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਬਾਪੂ ਤੋਂ ਡਿਟੇਲ। ਅੱਜ ਬਾਪੂ ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂ, ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਐਡਰੈਸ ਮਾਮਾ ਬੂਟਾ ਸਿੰਘ ਜੀ, ਪਿੰਡ ਸਾਈਡ,
ਠੀਕ ਹੈ ਜੀ। ਠੀਕ ਹੈ, ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਵੀ ਬਰਨਾਲਾ,
ਤਹਿਸੀਲ ਜੀ? ਤਹਿਸੀਲ ਵੀ ਬਰਨਾਲਾ। ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਚੌਹਾਨ ਕੇ ਪੈਂਦੇ ਆ ਜੀ, ਮਹਿਲ ਕਲਾਂ ਪੈਂਦੀ।
ਠੀਕ ਹੈ ਜੀ, ਮਹਿਲ ਕਲਾਂ ਨੇੜੇ ਰਹਿੰਦਾ। ਮੋਬਾਈਲ ਨੰਬਰ ਬੋਲ ਦਿਓ ਬਾਪੂ।
ਅਠਾਨਵੇਂ ਸੱਤ ਸੌ ਬਾਈ ਇਕਤਾਲੀ ਛੇ ਸੌ ਤਰਵੰਜਾ।
ਹੂੰ ਠੀਕ ਆ ਬਾਈ, ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਤੁਸੀਂ ਵੀ ਬੋਲ ਦਿਓ ਮੋਬਾਈਲ ਨੰਬਰ।
ਸਾਡਾ ਨੰਬਰ ਹੈਗਾ ਅਠਾਸੀ ਸੱਤ ਸੌ ਬਾਈ ਸੱਤਰ ਛੇ ਸੌ ਇਕਾਨਵੇਂ ਇਕਾਨਵੇਂ
ਅਠਾਸੀ ਸੱਤ ਸੌ ਬਾਈ ਸੱਤਰ ਛੇ ਸੌ ਇਕਾਨਵੇਂ, ਇਹ ਬਾਈ ਦੇ ਦੋਵੇਂ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਮੱਝ ਦੇ ਨੇ ਕਿਹੜਾ ਸੂਆ ਸੂਈ ਆ?
ਇਹ ਤੀਜੇ ਸੂਏ ਸੂਈ ਆ ਜੀ,
ਤੀਜਾ ਸੂਆ। ਕਦੋਂ ਸੂਈ ਆ?
ਇੱਕ ਅੱਜ ਹੀ ਸੂਈ ਆ ਤੜਕੇ ਸੁਬਾਹ ਜੀ।
ਚਾਰ
ਅੱਜ ਸਵੇਰੇ ਚਾਰ ਵਜੇ। ਬੱਚਾ ਕੀ ਦੇਤਾ ਕਰਮ ਵਾਲੀ ਨੇ?
ਕੱਟਾ
ਕੱਟਾ ਦੇਤਾ। ਲੈ ਬਾਈ ਤੋਰ ਦੇ ਮਾੜੀ। ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ।
ਤੋਂ ਕੋ ਦੁਆ। ਪਰੇ ਹੋ ਜਾ ਓਏ, ਪਰੇ ਹੋ ਜਾ, ਡਰੂਗੀ, ਪਰੇ ਵਗ ਜਾ।
ਅੱਜ ਹੀ ਸੂਈ ਆ ਬਾਈ। ਨਾੜਾ ਨੂੜਾ ਦੇਖੋ ਲੇਵੇ ਤੇ ਕਰਮ ਵਾਲੀ, ਫੁੱਲ ਕਰਦਾ ਰਾਜੀ ਰੂਜੀ ਫੁੱਲ।
ਅੱਡੋ ਅੱਡੀ ਕਰਦੇ ਥਣ ਪਿਛਲੇ ਇਕੱਠੇ ਜੀ।
ਤੀਜਾ ਸੂਆ ਸੂਈ ਆ, ਤੜਕੀ ਸੂਈ ਆ।
ਚੱਲ ਇੱਧਰ ਲੈ ਜਾ ਤੂੰ ਤੂੰ
ਜੇਰ ਜੂਰ ਪੈ ਗਈ ਸੀ ਬਾਈ?
ਹਾਂਜੀ ਹਾਂਜੀ, ਠੰਡਾ ਤੇ ਬੈਠੀ ਨਾ ਜਾ, ਇੱਧਰ ਨੂੰ ਲੈ ਕੇ ਚੱਲ ਤੂੰ ਇੱਧਰ
ਠੀਕ ਆ, ਜੇਰ ਜੂਰ ਵੀ ਬਾਈ ਕਹਿੰਦਾ ਕੰਪਲੀਟ। ਤੋਰਾ ਤਾਰਾ ਚੈੱਕ ਕਰ ਲਓ, ਕੱਦ ਵੱਡ ਬਹੁਤ ਚੰਗਾ, ਆਰਡਰ ਕਮਾਲ ਦਾ ਬਾਈ, ਥਣ ਥੁਣ ਬਹੁਤ ਚੰਗਾ, ਚੰਗੀ ਆ
ਸਿੱਧਾ ਇੱਧਰ ਨੂੰ ਕਰ,
ਲਾ ਯਾਰ।
ਬਾਈ, ਰਾਜੀ ਰੂਜੀ ਫੁੱਲ ਆ ਬਾਈ। ਲੇਵਾ ਦੇਖੋ ਬਾਈ ਮੱਝ ਦਾ ਕਮਾਲ ਦਾ, ਤਾਜੀ ਸੂਈ ਆ, ਜੇਰ ਕੰਪਲੀਟ ਆ ਬਾਈ, ਥਣ ਲੇਵਾ ਬੜਾ ਕਮਾਲ ਦਾ। ਉੱਤੋਂ ਦੇਖੋ ਬਾਈ, ਚਾਹੇ ਮੰਜਾ ਡਾਲੋ, ਇੰਨੀ ਰਾਜੀ ਆ ਕਰਮਾਂ ਦੀ। ਸਨੱਖਪਣਾ ਵੀ ਮੱਝ ਦੇ ਵਿੱਚ ਬਹੁਤ ਆ। ਮੋੜ ਲਿਆ ਬਾਈ। ਲੇਵਾ ਦੇਖੋ ਕਰਮ ਵਾਲੀ ਦਾ ਬਾਈ ਕਮਾਲ ਦਾ, ਫੇਸ ਬੜਾ ਚੰਗਾ, ਫੇਸ ਬਹੁਤ ਚੰਗਾ, ਸਿੰਗ ਸੁੰਗ ਵੀ ਕਰਮ ਵਾਲੀ ਦਾ ਚੰਗਾ ਗਾ।
ਰੋਕ ਲਈ ਮਾੜੀ ਜੀ, ਮੈਂ ਇਹਨੂੰ ਰੋਕ ਲਾ।
ਲੈ ਕਿਆ ਬਾਤ, ਮੁੱਠੀ ਵਾਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ।
ਡੰਡਾ ਫੜਾ।
ਲੈ ਚੱਲ ਬਾਈ, ਕੋਈ ਨੀ ਲੈ ਚੱਲ ਬਾਈ। ਕਿੰਨਾ ਦੁੱਧ ਚੋਇਆ ਸੀ ਪਿਛਲੇ ਸੂਏ?
ਇਹ ਵੀਹ ਤੋਂ ਬਾਹਰ ਆ।
ਪਿਛਲੇ ਸੂਏ ਬਾਈ ਲੀਟਰ ਦੁੱਧ ਚੋਇਆ ਜੀ,
ਵੀਹ ਤੋਂ ਬਾਹਰ ਹੈਗਾ।
ਹਾਂ,
ਠੀਕ ਆ, ਬਾਈ ਲੀਟਰ ਦੁੱਧ ਬਾਈ ਕਹਿੰਦਾ ਪਿਛਲੇ ਸੂਏ ਆਪਾਂ ਚੋਇਆ ਇਹਦਾ।
ਬਾਈ ਲੀਟਰ ਦੁੱਧ ਚੋਇਆ ਜੀ।
ਹੁਣ ਕਿੰਨਾ ਬੋਲਾ ਰੈਡੀ ਆ ਬਾਈ? ਸਵੇਰੇ ਕਿੰਨਾ ਬੋਲਾ ਕੱਢਿਆ ਸੀਗਾ?
ਬੋਲਾ ਤਾਂ ਸੀ ਜੀ ਕੱਟੇ ਨੂੰ ਚੰਗਾ ਕੇ ਇਹਨੇ ਦੋ ਥਾਂ ਤੋਂ ਦੋ ਢਾਈ ਸੇਰ ਕੱਢਿਆ ਦੁੱਧ ਸਾਰੇ।
ਹੂੰ ਦੋ ਢਾਈ ਸੇਰ ਕੱਢਿਆ। ਠੀਕ ਆ ਬਾਈ। ਬੱਚਾ ਕੱਟਾ ਹਨਾ ਮਗਰ ਆ ਬੈਠਾ ਬਾਈ ਬੱਚਾ ਮਗਰ ਕੱਟਾ, ਕੱਟਾ ਵੀ ਚੰਗਾ ਹੈ ਬਾਈ।
ਹਾਂਜੀ,
ਠੀਕ ਆ। ਹੂੰ ਥਣ ਲੇਵਾ ਬਾਈ ਬੜਾ ਕਮਾਲ ਦਾ, ਵੀਹ ਤੋਂ ਬਾਹਰ ਲੀਟਰ ਇਹਨੇ ਦੁੱਧ ਦਿੱਤਾ ਗਰਮਾਂ ਨੇ। ਦੇਖੋ ਲੇਵਾ ਲੂਵਾ ਬਹੁਤ ਚੰਗਾ ਮੱਝ ਦਾ।
ਵੀਹ ਤਾਂ ਕਰਦੀ ਕੁਛ ਨਹੀਂ ਇਹਨੂੰ।
ਅੱਛਾ, ਹੂੰ ਗਾੜੀ ਗੂੜੀ ਬਹੁਤ ਚੰਗੀ ਹੈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਕੀ ਮੁੱਲ ਆ ਬਾਈ ਇਹਦਾ?
ਲੈ ਡੰਡਾ ਲੈ ਲਾ ਬੁੱਧੂ।
ਮਾਰ ਨਾਸਾਂ ਤੇ।
ਮੁੱਲ ਕੀ ਆ ਬਾਈ ਇਹਦਾ?
ਕੁਛ ਨਹੀਂ ਹੁੰਦਾ ਇਹਨੂੰ ਮਿੰਟ ਨੂੰ।
ਮੁੱਲ ਫੋਨ ਤੇ ਕਰ ਲਓਗੇ?
ਹੈ ਹੈ।
ਕਿੰਨਾ ਕਰੀਏ?
ਮੁੱਲ ਆ ਬਾਈ ਕਹਿੰਦਾ ਬਾਈ ਫੋਨ ਤੇ ਕਰ ਲੈ, ਮੁੱਲ ਆ ਜਿਹੜਾ ਮੱਝ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਰਾਜੀ ਫੁੱਲ ਆ ਬਾਈ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਕਿਸੇ ਵੀਰ ਨੂੰ ਮੱਝ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।
ਬਾਅਦ ਵਿੱਚ ਮੇਰੇ ਥੱਲੇ ਦੀ।